ਸਾਡੇ ਕੋਲ ਪਹੁੰਚੇ ਨੇ ਤਰਸੇਮ ਸਿੰਘ ਜੀ ਕੰਗਣਾ ਬੇਟ ਤੋਂ। ਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਤਰਸੇਮ ਸਿੰਘ ਜੀ, ਤੁਸੀਂ ਥੋੜ੍ਹਾ ਦੱਸੋ ਸਾਨੂੰ ਵਿਸਤਾਰ ਨਾਲ ਤੇ ਕਿਹੜੀ ਕਿਹੜੀਆਂ ਬਿਮਾਰੀਆਂ ਦਾ ਤੁਸੀਂ ਇਲਾਜ ਕਰਦੇ ਹੋ ਤੇ
ਸਭ ਤੋਂ ਪਹਿਲਾਂ ਮੈਂ ਤੁਹਾਡੇ Mahapunjab ਚੈਨਲ ਚੌਵੀ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਨੂੰ ਸਮਾਂ ਦਿੱਤਾ। ਹੋਰ ਸਾਡੇ ਕੋਲ ਬਵਾਸੀਰ, ਸੰਗ੍ਰਹਿਣੀ, ਗੁਰਦੇ ਦੀ ਪਥਰੀ, ਸਕਿਨ ਦੀ ਐਲਰਜੀ, ਲਕੋਰੀਆ, ਜਨੇਊ, ਇਹਨਾਂ ਬਿਮਾਰੀਆਂ ਦਾ ਸਾਡੇ ਕੋਲ ਬਹੁਤ ਵਧੀਆ ਪੱਕਾ ਇਲਾਜ ਹੈ। ਦੋ ਤਿੰਨ ਦਿਨ ਵਿੱਚ ਰਿਜ਼ਲਟ ਮਰੀਜ਼ ਨੂੰ ਮਿਲ ਜਾਂਦਾ ਜੀ।
ਤੇ ਕਿੰਨੇ ਚਿਰ ਤੋਂ ਕਰ ਰਹੇ ਹੋ ਤੁਸੀਂ?
ਇਹ ਸਾਡਾ ਚਾਲੀ ਪੰਤਾਲੀ ਸਾਲ ਤੋਂ ਤਜਰਬਾ ਜੀ।
ਠੀਕ ਹੈ। ਤੇ ਵੈਸੇ ਤੁਹਾਡਾ ਜਿਹੜਾ ਪ੍ਰੋਸੈਸ ਹੈਗਾ, ਇਹ ਕਿੰਨੇ ਦਿਨ ਦਾ ਦਵਾਈ ਇੱਕ ਮਰੀਜ਼ ਤੁਹਾਡੇ ਕੋਲ ਆਉਂਦਾ ਹੈ?
ਹਾਂਜੀ।
ਉਹ ਕਿੰਨੇ ਦਿਨ ਦੇ ਵਿੱਚ ਜਿਹੜਾ ਤੁਹਾਡਾ ਬਵਾਸੀਰ ਦਾ ਜਿਹੜਾ ਮਰੀਜ਼ ਹੈ ਇੱਕ, ਉਹ ਕਿੰਨੇ ਤੋਂ ਕਿੰਨੇ ਦਿਨਾਂ ਦੇ ਵਿੱਚ ਐਨ ਠੀਕ ਹੋ ਜਾਂਦਾ?
ਪੰਜ ਛੇ ਦਿਨ ਦੀ ਦਵਾਈ ਨਾਲ ਬਿਲਕੁਲ ਠੀਕ ਹੋ ਜਾਂਦਾ ਜੀ। ਦੁਬਾਰਾ ਕਿਸੇ ਮਰੀਜ਼ ਨੂੰ ਲਗਭਗ ਲੋੜ ਨਹੀਂ ਪੈਂਦੀ।
ਇਹਦਾ ਕੋਈ ਸਿਰਫ ਖਾਣ ਦੀ ਦਵਾਈ ਹੈ ਜਾਂ ਲਾਉਣ ਦੀ ਦਵਾਈ?
ਖਾਣ ਦੀ ਦਵਾਈ ਵੀ, ਲਾਉਣ ਦੀ ਦਵਾਈ ਵੀ।
ਇਹ ਤੋਂ ਅੱਗੇ ਅਹ, ਜਿੱਦਾਂ ਤੁਹਾਡਾ ਸ- ਆਪਣਾ ਸੰਗ੍ਰਹਿਣੀ ਦਾ ਦੱਸ ਰਹੇ ਹੋ ਤੁਸੀਂ, ਉਹਦਾ ਕੀ?
ਹਾਂਜੀ। ਸੰਗ੍ਰਹਿਣੀ ਦੋ ਦਿਨ ਦੇ ਵਿੱਚ ਮਰੀਜ਼ ਬਿਲਕੁਲ ਆਪਣੀ ਸਹੀ ਹਾਜ਼ਮਾ ਹੋ ਕੇ ਠੀਕ ਹੋ ਜਾਂਦਾ।
ਇਹਦੇ ਕੀ ਲੱਛਣ ਕੀ ਹੁੰਦੇ ਇਸ ਸੰਗ੍ਰਹਿਣੀ ਦੇ?
ਲੱਛਣ ਇਹਦੇ ਵਿੱਚ ਜਿੱਦਾਂ ਮਰੀਜ਼ ਖਾਣਾ ਖਾਂਦਾ ਜੀ, ਬਿਨਾਂ ਹਜ਼ਮ ਹੋਏ ਤੇ ਲੈਟਰਨ ਦਾ ਨਿਕਲ ਜਾਂਦਾ।
ਠੀਕ ਹੈ।
ਬਿਲਕੁਲ ਅੰਦਰ ਰੁਕਦਾ ਨਹੀਂ।
ਠੀਕ ਹੈ।
ਮਰੀਜ਼ ਖਾਣਾ ਖਾਂਦਾ, ਦੋ ਤਿੰਨ ਵਾਰ, ਚਾਰ ਵਾਰ ਵੀ ਕਈ ਵਾਰੀ ਲੈਟਰਨ ਜਾ ਕੇ ਆਉਂਦਾ।
ਤੇ ਇੱਕ ਤੁਸੀਂ ਅ, ਅ, ਤੁਹਾਡੇ ਕੋਲ ਕਹਿੰਦੇ ਆਪਣੇ ਐਲਰਜੀ ਦਾ ਬੜਾ ਤਕੜਾ ਤੁਹਾਡਾ ਤਜਰਬਾ ਹੈਗਾ ਹੈ।
ਉਹ ਬਹੁਤ ਬਹੁਤ ਵਧੀਆ ਇਲਾਜ ਹੈ ਜੀ।
ਹਾਂਜੀ, ਉਹ ਤੁਸੀਂ
ਚਾਰ ਪੰਜ ਦਿਨ ਦੇ ਮਰੀਜ਼, ਜਿੱਦਾਂ ਦੀ ਮਰਜ਼ੀ ਐਲਰਜੀ ਹੋਵੇ, ਚਾਰ ਪੰਜ ਦਿਨ ਵਿੱਚ ਬਿਲਕੁਲ ਠੀਕ ਹੋ ਜਾਂਦਾ।
ਕਈ ਆਪਣੇ ਵੀਰ ਮਿਲਦੇ ਆ, ਉਹਨਾਂ ਦੇ ਕਾਫੀ ਪੁਰਾਣਾ ਦੱਸਿਆ ਸੀ ਵੀ ਦੱਸਿਆ ਕਈਆਂ ਨੂੰ ਤੁਹਾਡੇ ਬਾਰੇ ਕਿ ਉੱਥੇ ਜਾਓ ਤੇ ਆਰਾਮ ਵੀ ਆਇਆ ਕਈਆਂ ਨੂੰ।
ਹਾਂਜੀ ਹਾਂਜੀ ਇਹ ਬਹੁਤ
ਇਹ ਤੁਸੀਂ ਕਿੱਦਾਂ ਬਣਾਉਣੇ ਆ? ਇਹ ਇੱਥੇ ਲੋਕਲ ਜੜੀ ਬੂਟੀਆਂ ਲੈ ਕੇ ਬਣਾਉਣੇ ਆ ਜਾਂ ਕਿਤੇ ਮੰਗਵਾਉਣੇ ਆ?
ਕੁਛ ਮੁੱਲ ਲੈਣੀਆਂ ਪੈਣੀਆਂ ਜੀ, ਕੁਛ ਸਾਡੇ ਪਹਾੜ ਆ ਨੇੜੇ, ਉੱਥੋਂ ਮਿਲ ਜਾਣੀ ਜੀ।
ਠੀਕ ਹੈ।
ਬਸ।
ਹੋਰ ਕਿਹੜੀ ਕਿਹੜੀਆਂ ਬਿਮਾਰੀਆਂ ਤੁਸੀਂ ਜਿਹਦਾ ਇਲਾਜ ਕਰਦੇ ਹੋ?
ਬਿਮਾਰੀਆਂ ਸਾਡੇ ਕੋਲ ਹੋਰ ਦੇਖੋ ਜੀ, ਜਲੇ ਸੜੇ ਦਾ ਇਲਾਜ ਵੀ ਹੈਗਾ। ਆਹ ਇੱਕ ਖੋਲਾਂ ਪੈਂਦੀਆਂ ਇੱਥੇ ਪੁੜਪੁੜੀਆਂ ਦੇ ਵਿੱਚ, ਉਹ ਕਿਸੇ ਦਵਾਈ ਨਾਲ ਨਹੀਂ ਹਟਦੀਆਂ, ਉਹਦਾ ਇਲਾਜ ਵੀ ਹੈਗਾ, ਉਹ ਫ੍ਰੀ ਸੇਵਾ ਦੱਸ ਦਿੰਦੇ।
ਖੁੱਲਾ ਦਾ ਮਤਲਬ ਕੀ, ਜਿਹੜਾ ਦਰਦ ਹੁੰਦਾ?
ਚਟਾਕਾ, ਚਟਾਕਾ ਪੈਂਦਾ ਜੀ ਇੱਥੇ ਦੋਵੇਂ ਪਾਸੇ, ਬਿਲਕੁਲ।
ਸਾਈਡਾਂ ਓਕੇ।
ਜਿਹੜਾ ਨਜ਼ਰ ਲਈ ਬਹੁਤ ਖਤਰਨਾਕ ਹੁੰਦਾ ਔਰ ਬਹੁਤ ਭਿਆਨਕ ਬਿਮਾਰੀ ਹੈ।
ਠੀਕ ਹੈ। ਇਹਦਾ ਤੁਸੀਂ ਕਿ- ਕਿੱਦਾਂ ਇਲਾਜ ਕਰਦੇ ਹੋ?
ਉਹ ਦੇਸੀ ਆਕਾ ਜਿਹੜਾ ਆਪਣੇ ਜੀ, ਇਹਦੇ ਪੱਤੇ ਲੈ ਲੈਣੇ ਚਾਰ।
ਹਾਂਜੀ। ਠੀਕ ਹੈ।
ਉਹਨਾਂ ਨੂੰ ਅੱਗ ਤੇ ਸੇਕ ਲਓ, ਚਾਹੇ ਗੈਸ ਚੁੱਲ੍ਹੇ ਤੇ ਸੇਕ ਲਓ।
ਠੀਕ ਹੈ।
ਉਹ ਦੁੱਧ ਦਾ ਪਾਣੀ ਬਣ ਜਾਣਾ ਹਰਾ ਹਰਾ ਜਿਹਾ।
ਠੀਕ ਹੈ।
ਉਹਨੂੰ ਹੱਥਾਂ ਨਾਲ ਨਿਚੋੜ ਕੇ, ਮਲ ਕੇ, ਉਹਦੇ ਪਾਣੀ ਕੱਢ ਕੇ ਚਾਰ ਚਾਰ ਤਿਪਕੇ ਦੋ ਕੰਨਾਂ ਦੇ ਵਿੱਚ ਪਾਓ।
ਠੀਕ ਹੈ।
ਤੇ ਉਹ ਦੋ ਦਿਨ ਦੇ ਵਿੱਚ ਬਿਲਕੁਲ ਠੀਕ ਹੋ ਜਾਊਗਾ।
ਇਹ
ਪਰਹੇਜ਼ ਇਹ ਹੈ ਕਿ ਨਾ ਠੰਡਾ ਪਾਣੀ ਪੀਣਾ, ਨਾ ਠੰਡਾ ਸਿਰ ਤੇ ਹਵਾ, ਠੰਡੀ ਹਵਾ ਲੈਣੀ ਆ।
ਇਹ ਕਿੰਨੇ ਦਿਨ ਠੰਡਾ ਪਾਣੀ ਉਹ ਤੋਂ ਬਾਅਦ?
ਬਾਅਦ ਤਿੰਨ ਚਾਰ ਦਿਨ ਦੀ ਗੱਲ ਹੈ ਜੀ ਸਾਰੀ। ਬਿਲਕੁਲ, ਚੱਲ ਜੋ ਬੱਚਾ ਮਾਰ ਬਾਅਦ ਖੁੱਲੀ ਛੁੱਟੀ ਬਾਅਦ ਦੇ ਵਿੱਚ।
ਫਿਰ ਇਹ ਤਿੰਨ ਚਾਰ ਦਿਨ ਬਾਅਦ ਬਿਲਕੁਲ ਇਹ ਦਰਦ ਨਹੀਂ ਹੋਊਗਾ?
ਬਿਲਕੁਲ ਠੀਕ ਹੈ ਜੀ। ਠੀਕ ਤਾਂ ਰਾਤ ਇੱਕ ਵਾਰੀ ਪਾਣ ਵਾਲੇ ਹੋ ਜਾਊਗਾ ਜੀ।
ਠੀਕ ਹੈ।
ਜੇ ਤਿੰਨ ਦਿਨ ਪਾਵੇ, ਮੁੜ ਕੇ ਜ਼ਿੰਦਗੀ ਭਰ ਇਹ ਤਕਲੀਫ ਨਹੀਂ ਆਉਂਦੀ, ਜਿੰਨੀ ਜੰਮੀ ਰੇਸ਼ਾ ਸਾਰੀ ਦਵਾਈ ਤੋੜ ਦਿੰਦੀ ਹੈ।
ਠੀਕ ਹੈ। ਇਹ ਤੋਂ ਇਲਾਵਾ ਹੋਰ ਆਪਾਂ ਦੱਸਿਆ ਸੀ ਇੱਕ ਦੋ ਹੋਰ ਕਰ ਰਹੇ ਤੁਸੀਂ, ਕਿਹੜੇ ਸੜੇ ਦਾ ਇਲਾਜ ਜਿਹੜਾ ਕਰਦੇ ਆ, ਜਿੱਦਾਂ ਸੜ ਜਾਂਦਾ ਹੈ?
ਬਿਲਕੁਲ ਸਰ।
ਉਹਦਾ ਕਿਸ ਤਰ੍ਹਾਂ ਇਲਾਜ ਹੈ?
ਉਹ ਸਾਡੇ ਕੋਲ ਮਲਮ ਹੈ ਜੀ।
ਠੀਕ ਹੈ।
ਬਿਲਕੁਲ ਲਾਉਣ ਵਾਸਤੇ ਮਲਮ ਹੈ। ਮਲਮ ਲਾਉਣ ਸਾਰੇ ਪੰਦਰਾਂ ਵੀਹ ਮਿੰਟ ਮਰੀਜ਼ ਬਿਲਕੁਲ ਸ਼ਾਂਤੀ ਨਾਲ ਰਹਿੰਦਾ, ਜਿਹੜੇ ਸੜਨਾ ਸਾਰੀ ਖਤਮ ਹੋ ਜਾਂਦੀ ਹੈ।
ਇਹਦਾ ਜਿਹੜਾ ਤੁਸੀਂ ਚਾਰਜ ਕਰਦੇ ਹੋ, ਇਹ ਤੁਸੀਂ ਮੈਂ ਵੀ ਤੁਹਾਡੇ ਕੋਲ ਗਿਆ ਸੀ, ਮੇਰੇ ਵੀ ਹੋ ਗਏ ਸੀ, ਮੈਂ ਹੁਣ ਠੀਕ ਹਾਂ।
ਹਾਂਜੀ।
ਇਹ ਤੁਸੀਂ ਨਾਰਮਲੀ ਕਰਦੇ ਆ ਚਾਰਜ, ਪਰ ਇਹਦੀ ਮਿਹਨਤ ਬਹੁਤ ਆ ਰਹੀ ਹੈ।
ਮਿਹਨਤ ਅਸੀਂ ਤਾਂ ਲੱਗੀ ਮਿਹਨਤ ਲੈਣੀ, ਸਾਡਾ ਕੋਈ ਮੁਨਾਫੇ ਵਾਲਾ ਕੰਮ ਨਹੀਂ
ਮਿਹਨਤ ਤੁਸੀਂ ਜਿੱਦਾਂ ਦੱਸਦੇ ਆ, ਸਮਾਨ ਕਦੇ ਪਹਾੜ ਤੋਂ ਲਿਆਣੇ ਤੁਸੀਂ ਕੋਈ?
ਅਸੀਂ ਸੰਤਾਂ ਮਹਾਂਪੁਰਸ਼ਾਂ ਕੋਲ ਬਹੁਤ ਸਮਾਂ ਕੰਮ ਕੀਤਾ ਜੀ।
ਠੀਕ ਹੈ।
ਤੇ ਸਾਡਾ ਚਾਲੀ ਪੰਤਾਲੀ ਸਾਲ ਦਾ ਤਜਰਬਾ, ਉੱਥੇ ਮਰੀਜ਼ ਆਉਂਦੇ ਸੀ, ਉੱਥੇ ਅਸੀਂ ਦਵਾਈਆਂ ਤਿਆਰ ਕਰਦੇ ਸੀ, ਉੱਥੇ ਰਿਜ਼ਲਟ ਪੂਰਾ ਮਿਲਦਾ ਤਾ ਜੀ।
ਠੀਕ ਹੈ।
ਹੁਣ ਚਾਲੀ ਸਾਲ ਸਾਨੂੰ ਇਕੱਲਿਆਂ ਨੂੰ ਕੰਮ ਕਰਦੇ ਨੂੰ ਸੰਤ ਹੈ ਨਹੀਂ।
ਠੀਕ ਹੈ ਜੀ।
ਤੇ ਹੁਣ ਸਾਡਾ ਮੈਨੂੰ ਬਹੁਤ ਲੋਕੀ ਜਾਣਦੇ ਜੀ, ਇਲਾਕਾ ਕੇ ਦੂਰ ਦੂਰ ਤੋਂ, ਬਹੁਤ ਦੂਰ ਤੋਂ ਲੋਕੀ ਆਉਂਦੇ ਆ।
ਤੇ ਤੁਸੀਂ ਹਰ ਵੇਲੇ ਘਰ ਰਹਿੰਦੇ ਹੋ ਜਾਂ?
ਹਰ ਵੇਲੇ ਹਰ ਵੇਲੇ ਘਰ ਰਹਿੰਦੇ।
ਤੇ ਤੁਹਾਡਾ ਨੰਬਰ ਤੇ ਸੰਪਰਕ ਕਰਕੇ ਅਗਲਾ ਆ ਸਕਦਾ?
ਹਾਂ ਹਾਂ, ਸੰਪਰਕ ਕਰਕੇ ਆ ਸਕਦਾ।
ਇਹ ਨੰਬਰ ਪਲੀਜ਼ ਬੋਲ ਦਿਓ ਆਪਣਾ।
ਅਠਾਨਵੇਂ ਸੱਤ ਸੌ ਛੱਬੀ ਬਿਆਸੀ ਤਿੰਨ ਸੌ ਛੱਤੀ।
ਠੀਕ ਹੈ ਜੀ। ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਜੀ, ਜੇ ਕੋਈ ਵੀ ਕਿਸੇ ਤਰ੍ਹਾਂ ਦੀ ਸਮੱਸਿਆ ਹੈਗੀ ਆ ਤੇ ਤੁਸੀਂ ਮਾਹਿਰ ਦ- ਹੈਗੇ ਬੈਠੇ ਨੇ ਤਰਸੇਮ ਸਿੰਘ ਜੀ, ਇਹਨਾਂ ਕੋਲ ਆ ਸਕਦੇ ਆ। ਤੇ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਕੋਈ ਪ੍ਰੋਬਲਮ ਹੈ, ਇਹਨਾਂ ਨੂੰ ਮਿਲ ਸਕਦੇ ਆ। ਇਹਨਾਂ ਦਾ ਨੰਬਰ ਇਹਨਾਂ ਨੇ ਬੋਲ ਦਿੱਤਾ ਆ, ਉਸ ਨੰਬਰ ਤੇ ਸੰਪਰਕ ਕਰਕੇ ਆ ਸਕਦੇ ਆ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।